ਦੇਖਦੇ ਹੋ ਕਮਲਜੀਤ ਸਿੰਘ ਕੜਵਲ aam aadmi party ਫਿਰ ਚਲੇ ਗਏ?
ਕੌਣ ਹੈਗੇ? ਕੌਣ ਹੈਗੇ?
ਤੁਹਾਡੇ ਨਾਲ
ਨਹੀਂ, ਮੈਨੂੰ ਪਤਾ ਨਹੀਂ। ਮੈਂ ਨਹੀਂ, ਮੈਨੂੰ ਪਤਾ ਨਹੀਂ। ਮੈਂ
ਜਿਹੜੀਆਂ ਮੀਟਿੰਗਾਂ ਚੱਲ ਰਹੀਆਂ ਨੇ, ਕਿਵੇਂ ਦੇਖਦੇ ਹੋ, ਕੀ ਰੁਝਾਨ ਨੇ?
ਸੋ ਛੋਟੇ ਵੀਰ, ਆਵਾਜ਼ੇ ਖਲਕ ਨਗਾੜਾ ਏ ਖੁਦਾ, ਲੋਕਾਂ ਦੀ ਆਵਾਜ਼ ਹੈਗੀ ਆ। ਲੋਕ ਤਿੰਨ ਸਾਲ ਦੇ ਝਾੜੂ ਪਾਰਟੀ ਦੇ ਸ਼ਾਸਨ ਤੋਂ ਅੱਕ ਚੁੱਕੇ ਆ। ਲੋਕ ਕਰਪਸ਼ਨ ਦੀ ਚੱਕੀ ਦੇ ਪਿਸ ਪਿਸ ਕੇ ਆਪਣੇ ਆਪ ਨੂੰ ਬੇਵਸ ਮਹਿਸੂਸ ਕਰਦੇ ਆ। ਲੋਕਾਂ ਨੇ ਮਨ ਬਣਾ ਲਿਆ ਕਿ ਇੱਕੀ ਤਰੀਕ ਨੂੰ ਕਾਂਗਰਸ ਪਾਰਟੀ ਨੂੰ ਵੋਟਾਂ ਪਾ ਕੇ ਵੱਡੀ ਗਿਣਤੀ 'ਚ ਕੌਂਸਲਰ ਜਿਤਾ ਕੇ ਨਗਰ ਨਿਗਮ ludhiana ਦੀ ਫਸੀਲ ਦੇ ਉੱਤੇ ਕਾਂਗਰਸ ਪਾਰਟੀ ਦਾ ਝੰਡਾ ਚਾੜਨਗੇ ਲਾਜ਼ਮੀ।
ਹੂੰ ਕਿਵੇਂ ਦੇਖਦੇ ਹੋ ਸਰ?
aam aadmi party ਵੀ ਭੱਬਾ ਪਾਰ ਨਜ਼ਰ ਆ ਰਹੀ ਹੈ, ਕਹਿੰਦੇ ਸੂਬੇ 'ਚ ਸਾਡੀ ਸਰਕਾਰ ਹੈ, ਇਸ ਕਰਕੇ ਉਹਦਾ ਜਿਹੜਾ ਫਾਇਦਾ ਉਹ ਨਗਰ ਨਿਗਮ ਚੋਣਾਂ ਦੇ ਵਿੱਚ ਮਿਲੂਗਾ।
ਤੇ ਲੱਗ ਜਾਏਗਾ ਪਤਾ। ਕਹਿੰਦਾ ਜਜਮਾਨਾ ਕੀ ਹੈ, ਕਹਿੰਦਾ ਕੈਂਚੀ ਚੱਲਦੀ ਹੈ, ਸਾਰਾ ਪਤਾ ਲੈਣਾ। ਇੱਕੀ ਤਰੀਕ ਨੂੰ ਪਤਾ ਲੱਗ ਜਾਊਗਾ। ਬਾਈ ਇਲੈਕਸ਼ਨ ਜਿੱਤਣ ਤੋਂ ਬਾਅਦ ਬੱਬਰ ਸ਼ੇਰ ਨਾ ਬਣਨ। By election by hook and crook, ਪੈਸਾ ਤੇ ਸਰਕਾਰੀ ਤੰਤਰ ਦਾ ਦੁਰਵਰਤੋਂ ਕਰਕੇ ਜਿੱਤੇ ਹੋਏ ਇਲੈਕਸ਼ਨ ਨੂੰ ਮੈਂਡੇਟ ਨਹੀਂ ਕਿਹਾ ਜਾਂਦਾ। ਅਸਲ ਮੈਂਡੇਟ ਜਨਰਲ ਇਲੈਕਸ਼ਨ ਆ। ਤੇ ਮੈਂ ਇਹ ਗੱਲ ਦਾਅਵੇ ਨਾਲ ਕਹਿ ਸਕਦਾ ਕਿ ਇੱਕੀ ਤਰੀਕ ਨੂੰ aam aadmi party ਦੀ ਸਰਕਾਰ ਦੇ ਬਰਖਲਾਫ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਆਪਣੇ ਵੋਟ ਦਾ ਇਸਤੇਮਾਲ ਕਰਨਗੇ।
ਸਰ, ludhiana ਜ਼ਿਲ੍ਹੇ ਦੇ ਵਿੱਚ ਚਰਚਾਵਾਂ ਇਹ ਵੀ ਨੇ ਕਿ ਕਾਂਗਰਸ ਪਾਰਟੀ ਦੇ ਅੰਦਰ ਬੈਂਸ ਬ੍ਰਦਰਸ ਨੇ ਮੱਲਾਂ ਮਾਰ ਲਈਆਂ, ਕਿਉਂਕਿ ਜ਼ਿਆਦਾਤਰ ਟਿਕਟਾਂ ਜਿਹੜੀਆਂ ਸਾਊਥ ਦੇ ਵਿੱਚ ਤੇ ਆਤਮਨਗਰ ਦੇ ਵਿੱਚ ਉਹ ਤੁਹਾਡੇ ਜਿਹੜੇ ਉਮੀਦਵਾਰ ਨੇ ਉਹਨਾਂ ਨੂੰ।
ਮਾਂ ਦੇ ਚਾਰ ਪੁੱਤ ਹੋਣ ਤੇ ਜਿਹੜਾ ਪੁੱਤ ਸਭ ਤੋਂ ਵੱਧ ਕੰਮ ਕਰਦਾ ਹੋਵੇ ਤੇ ਮੰਮੀ ਨੂੰ ਉਹੀ ਪਿਆਰਾ ਹੁੰਦਾ। ਮੰਮੀ ਉਹਨੂੰ ਲੁਕੋ ਕੇ ਵੀ ਘਿਓ ਦੇ ਚਮਚੇ ਚਾਰ ਵੱਧ ਪਾਉਂਦੀ ਹੈ ਵੀ ਇਹ ਮੇਰਾ ਪੁੱਤ ਕੰਮ ਬੜਾ ਕਰਦਾ। ਪਾਰਟੀ ਮਾਂ ਆ, ਕੰਮ ਕਰਨ ਵਾਲਿਆਂ ਨੂੰ ਪਿਆਰ ਕਰਦੀ ਹੈ। ਸੋ ਜੇ ਮੇਰੀ ਪਾਰਟੀ ਮੇਰੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਨੇ ਹਲਕਾ ਦੱਖਣੀ ਤੇ ਆਤਮਨਗਰ ਦੇ ਵਿੱਚ ਵੱਡਾ ਮਾਣ ਸਤਿਕਾਰ ਬਖਸ਼ਿਸ਼ ਕੀਤਾ ਤੇ ਮੇਰੇ ਇਲਾਕੇ ਦੇ ਵੋਟਰ ਮੇਰੀ ਪਾਰਟੀ ਦੇ ਦਿੱਤੇ ਹੋਏ ਮਾਣ ਸਤਿਕਾਰ ਨੂੰ ਬੁਲੰਦੀਆਂ ਤੇ ਲੈ ਕੇ ਜਾਣਗੇ। ਸਭ ਤੋਂ ਵੱਡੀ ਗਿਣਤੀ ਦੇ ਵਿੱਚ ਕੌਂਸਲਰ ਆਤਮਨਗਰਾ ਦੱਖਣ ਤੋਂ ਜਿੱਤ ਕੇ ਜਾਣਗੇ, ਮੈਂ ਪ੍ਰੋਮਿਸ ਕਰਦਾ।
ਬੈਂਸ ਸਾਹਿਬ, ਕਈ ਲੋਕਾਂ ਨੂੰ ਜਿਹੜੇ ਕਾਂਗਰਸੀ ਸੀ ਪੁਰਾਣੇ, ਉਹਨਾਂ ਨੂੰ ਟਿਕਟ ਨਹੀਂ ਮਿਲੀ, ਅੱਜ ਉਹ ਆਜ਼ਾਦ ਲੜਨੇ, ਕੀ ਤੁਸੀਂ ਜਾਓਗੇ ਮਨਾਉਣ?
ਮੈਂ ਉਹਨਾਂ ਸਾਰੇ ਵੀਰਾਂ ਕੋਲੇ ਜਾ ਕੇ ਵੀ ਆਇਆ, ਪਰਸਨਲ ਉਹਨਾਂ ਦੇ ਟੱਚ ਦੇ ਵਿੱਚ ਆ। ਬਹੁਤ ਸਾਰੇ ਜਿਹੜੇ ਆਜ਼ਾਦ ਸਾਡੀ ਪਾਰਟੀ ਤੋਂ ਖੜ ਗਏ ਸੀ, ਉਹਨਾਂ ਨੇ ਵਿਡਰਾਅ ਵੀ ਕੀਤਾ ਤੇ ਕੁਝ ਆਉਣ ਵਾਲੇ ਦਿਨਾਂ 'ਚ ਵਿਡਰਾਅ ਕਰ ਲੈਣਗੇ। ਮੇਰੀ ਤੁਹਾਡੇ ਜ਼ਰੀਏ ਸਾਰੇ ਉਹਨਾਂ ਤਮਾਮ ਉਮੀਦਵਾਰ ਜਿਹੜੇ ਸਾਡੀ ਪਾਰਟੀ ਨਾਲ ਰਿਲੇਟਡ ਸੀਗੇ, ਗੁੱਸੇ ਦੇ ਵਿੱਚ ਆ ਕੇ ਇੰਡੀਪੈਂਡੈਂਟ ਨੋਮੀਨੇਸ਼ਨ ਫਾਈਲ ਕਰਿਆ, ਰਿਕੁਐਸਟ ਕਰਦਾ ਵੀ ਘਰੇ ਵਾਪਸ ਆ ਜਾਓ। ਪਾਰਟੀ ਕੋਲੇ ਇਕੱਲਾ ਕੌਂਸਲਰ ਨਹੀਂ, ਸੱਤਾ ਦੇ ਵਿੱਚ ਆਉਣ ਤੋਂ ਬਾਅਦ ਕੌਂਸਲਰ ਨਾਲੋਂ ਵੀ ਵੱਡੀਆਂ ਅਹਿਮ ਜ਼ਿੰਮੇਵਾਰੀਆਂ ਤੁਹਾਨੂੰ ਬਖਸ਼ਿਸ਼ ਕੀਤੀਆਂ ਜਾਣਗੀਆਂ।
ਕਿਵੇਂ ਦੇਖਦੇ ਹੋ ਕਮਲਜੀਤ ਸਿੰਘ ਕੜਵਲ aam aadmi party ਫਿਰ ਚਲੇ ਗਏ?
ਕੌਣ ਹੈਗੇ?
ਤੁਹਾਡੇ ਨਾਲ ਹੁੰਦੇ ਸੀ ਸਰ।
ਨਹੀਂ, ਮੈਨੂੰ ਪਤਾ ਨਹੀਂ ਉਹਨਾਂ ਦਾ, ਹੋਰ ਬੋਲੋ।
ਬੈਂਸ ਸਾਹਿਬ, ਪਚਾਨਵੇਂ ਵਾਰਡ ਨੇ, ਸਮਾਂ ਬਹੁਤ ਘੱਟ ਆ, ਕਿਸ ਤਰੀਕੇ ਦੀ ਰਣਨੀਤੀ ਰਹੂਗੀ ਤੇ ਨਤੀਜੇ ਕੈਸੇ ਹੋਣਗੇ?
ਤਾਂ ਮੈਂ ਮੈਂ ਪਿਛਲੇ ਪੰਦਰਾਂ ਦਿਨ ਤੋਂ ਸਵੇਰੇ ਸਾਢੇ ਛੇ ਵਜੇ ਤਿਆਰ, ਰਾਤ ਨੂੰ ਇੱਕ ਵਜੇ, ਡੇਢ ਵਜੇ, ਤਾਂ ਮੈਂ ਖੁਦ ਪ੍ਰਚਾਰਕ ਹਾਂ, ਮੈਂ ਖੁਦ ਲੋਕਾਂ ਦਾ ਚੁਣਿਆ ਹੋਇਆ। ਮੁੱਖ ਮੰਤਰੀ ਹੁੰਦਾ ਕਿਸੇ ਦਾ, ਪਾਪਾ ਮੰਤਰੀ ਹੁੰਦਾ, ਬੈਂਸ ਤਾਂ ਲੋਕਾਂ ਦੀ ਉਪਜ ਆ, ਲੋਕਾਂ ਦੇ ਵਿੱਚੋਂ ਪੈਦਾ ਹੋਇਆ, ਲੋਕਾਂ ਨੇ ਪੈਦਾ ਕੀਤਾ ਇਹਨੂੰ। ਸੋ ਮੈਂ ਪੰਦਰਾਂ ਸੋਲਾਂ ਘੰਟੇ ਲੋਕਾਂ ਦੇ ਅੰਦਰ, ਲੋਕਾਂ ਦੇ ਵਿੱਚ ਜਾ ਕੇ, ਲੋਕਾਂ ਦੀਆਂ ਪਿਆਰ ਭਰੀਆਂ ਅਸੀਸਾਂ ਪ੍ਰਾਪਤ ਕਰਕੇ ਪਾਰਟੀ ਲਈ ਕੰਮ ਕਰ ਰਿਹਾ। ਪ੍ਰਚਾਰ ਪਚਾਨਵੇਂ ਦੇ ਪਚਾਨਵੇਂ ਵਾਰਡ, ਜਿੱਥੇ ਮੇਰੀ ਜ਼ਰੂਰਤ ਕਿਸੇ ਉਮੀਦਵਾਰ ਨੂੰ ਹੁੰਦੀ ਆ ਤੇ ਬੈਂਸ ਉੱਥੇ ਜਾ ਕੇ ਹਾਜ਼ਰ ਹੋ ਜਾਂਦਾ।
ਸਰ, ਮੈਨੀਫੈਸਟੋ ਕੀ?
ਇਸੇ ਸਾਲ ਇਸੇ ਸਾਲ ਦੇ ਵਿੱਚ ਕਾਂਗਰਸ ਪਾਰਟੀ ਲੁਧਿਆਣੇ ਨੂੰ ਮੇਅਰ ਦਊਗੀ?
ਜੈਸੀ ਰਿਪੋਰਟ ਹੈਗੀ ਆ ਨਾ, ਜੈਸੀ ਸਰਵੇ ਏਜੰਸੀਆਂ ਦੀ, ਸੀ I D ਵਿਭਾਗ ਦੀ ਰਿਪੋਰਟ ਆ, ਲੋਕ aam aadmi party ਤੋਂ ਫੈਡ ਅਪ ਆ। ਲੋਕ ਆਪਣਾ ਗੁੱਸੇ ਦਾ ਪ੍ਰਗਟਾਵਾ ਇੱਕੀ ਤਰੀਕ ਨੂੰ ਕਰਨਗੇ। ਨਗਰ ਨਿਗਮ ਦੀ ਫਸੀਲ ਦੇ ਉੱਤੇ ਕਾਂਗਰਸ ਪਾਰਟੀ ਦਾ ਪਰਚਮ ਬੁਲੰਦ ਹੋਏਗਾ, ਮੇਅਰ ਕਾਂਗਰਸ ਪਾਰਟੀ ਦਾ ਬਣੇਗਾ।
ਸਰ, ਮਹਿਲਾਵਾਂ ਲਈ ਕੀ ਤੁਸੀਂ ਮੈਨੀਫੈਸਟੋ 'ਚ ਖਾਸ ਐਡ ਕਰੋਗੇ?
ਅਸੀਂ ਅਸੀਂ ਕੱਲ ਮੈਨੀਫੈਸਟੋ ਜਾਰੀ ਕਰ ਰਹੇ ਹਾਂ, ਤੁਹਾਨੂੰ ਉਹ ਮੈਨੀਫੈਸਟੋ ਅਸੀਂ ਪੀਸੀ ਕਰਕੇ ਸਾਡੀ ਸੀਨੀਅਰ ਲੀਡਰਸ਼ਿਪ ਤੁਹਾਡੇ ਰੂਬਰੂ ਹੋਊ।
ਦਿੱਲੀ ਦੇ ਵਿੱਚ ਇਹ ਕੇਜਰੀਵਾਲ ਸਾਹਿਬ ਐਲਾਨ ਕਰ ਰਹੇ, ਜਿਹੜੇ ਵੱਡੇ ਐਲਾਨ ਕੀਤੇ।
ਤੇ ਯਾਰ ਇਹ ਪਾਰਟੀ ਹੈ ਕਿ ਮੈਂ ਤਾਂ ਇੱਕ ਸ਼ਬਦ ਵਰਤ ਕੇ ਹਟਿਆ, ਸਲੇਡਾ ਪਾਰਟੀ, ਵੀ ਜੇ ਦੁਨੀਆ ਦੀ ਸਭ ਤੋਂ ਵੱਧ ਝੂਠ ਬੋਲਣ ਵਾਲੀ ਪਾਰਟੀ, ਲੋਕਾਂ ਨੂੰ ਝੂਠ ਬੋਲ ਕੇ ਬਰਗਲਾਉਣ ਵਾਲੀ ਪਾਰਟੀ, ਤੇ ਉਹ ਦੁਨੀਆ ਦੇ ਅੰਦਰ ਸਭ ਤੋਂ ਵੱਡਾ ਨਾਮ ਪਹਿਲੇ ਨੰਬਰ ਤੇ aam aadmi party ਦਾ।
bjp ਨੂੰ ਕਿਵੇਂ ਦੇਖਦੇ ਹੋ ਸਰ ਇਸ ਹਲਕੇ ਦੇ ਵਿੱਚ?
ਸਰ, ਇੱਕ ਆਖਰੀ ਸਵਾਲ
ਨਹੀਂ ਹੈ ਨਹੀਂ bjp, ਤੁਸੀਂ ਘੁੰਮ ਕੇ ਦੇਖ ਹੀ ਲਿਆ, ਤੁਹਾਨੂੰ ਕਿਤੇ ਕਿੰਨਾ ਕੁ ਸਮਾਨ ਲੱਭਿਆ? ਹੈ ਨਹੀਂ bjp ਦੇ ਕੋਲੇ ਕੁਝ ਵੀ ਇਹਨਾਂ ਹਲਕਿਆਂ ਦੇ ਅੰਦਰ।
ਸਰ, aam aadmi party ਦੇ ਸੂਬਾ ਪ੍ਰਧਾਨ ਅਮਨ ਅਰੋੜਾ ਅੱਜ ਲੁਧਿਆਣੇ ਆਏ ਤੇ ਉਹਨਾਂ ਨੇ ਮੈਨੀਫੈਸਟੋ ਜਾਰੀ ਕੀਤਾ। ਉਸ ਦੇ ਵਿੱਚ ਉਹਨਾਂ ਕਿਹਾ ਕਿ ਅਸੀਂ ਬੁੱਢੇ ਨਾਲੇ ਨੂੰ ਸਾਫ਼ ਕਰਾਂਗੇ ਤੇ ਲੁਧਿਆਣਾ ਦੇ ਚਾਰ ਚਫੇਰੇ ਚਾਰ ਬੱਸ ਸਟੈਂਡ ਬਣਾਵਾਂਗੇ। ਉਹਦੇ ਬਾਰੇ ਕੀ ਕਹਿਣਾ?
ਉਹ ਬੜਾ ਬੜਾ ਕੁਝ ਬੋਲਦੇ ਆ। ਤਿੰਨ ਸਾਲਾਂ 'ਚ ਕੀ ਦਿੱਤਾ ਲੁਧਿਆਣਾ ਨੂੰ? ਬੜਾ ਚੰਗਾ ਸਵਾਲ ਕੀਤਾ ਤੁਸੀਂ। ਤਿੰਨ ਸਾਲਾਂ ਦੇ ਅੰਦਰ ਤੁਸੀਂ ਇੱਕ ਚੀਜ਼ ਗਿਣਾ ਦਿਓ। ਤੁਸੀਂ ਮੇਰੇ ਲੁਧਿਆਣੇ ਦੇ ਵਸਨੀਕ ਦੋਸਤ ਪੱਤਰਕਾਰ ਖੜੇ ਹੋ, ਕੋਈ ਮੈਨੂੰ ਇੱਕ ਚੀਜ਼ ਗਿਣਾ ਦਿਓ ਵੀ ਆਹ ਤਿੰਨ ਸਾਲਾਂ ਦੇ ਅੰਦਰ aam aadmi party ਨੇ ਲੁਧਿਆਣੇ ਨੂੰ ਕੋਈ ਵੱਡਾ ਪ੍ਰੋਜੈਕਟ ਦਿੱਤਾ। ਅਗਲੀ ਮੈਂ ਤੁਹਾਨੂੰ ਇੱਕ ਗੱਲ ਹਾਸੇ ਦੀ ਦੱਸਦਾ, ਮੇਰੇ ਦੋਸਤਾਂ ਨੇ ਇੱਕ ਫੋਟੋ ਭੇਜੀ, ਜਿਹੜਾ ਇਹਨਾਂ ਦਾ ਯੂਨੀਫਾਰਮ ਇੱਕ ਵੱਡਾ ਮੀਡੀਆ ਆਊਟਡੋਰ ਐਡਵਰਟੀਜ਼ਮੈਂਟ ਬੋਰਡ ਬਣਿਆ, ਉਸ ਬੋਰਡ ਦੇ ਪਿਛਲੇ ਪਾਸੇ ਛਾਇਆ ਦੇ ਵਿੱਚ ਮੇਰੀ ਫੋਟੋ ਲਾਈ ਫਿਰਦੇ ਆ। ਰੀਅਲੀ ਦੱਸ ਰਿਹਾ ਤੁਹਾਨੂੰ ਮੈਂ, aam aadmi party ਦਾ ਕਿਸੇ ਕੈਂਡੀਡੇਟ ਦਾ ਤੁਸੀਂ ਬੋਰਡ ਦੇਖ ਲਿਓ, ਧਿਆਨ ਨਾਲ ਦੇਖਿਓ, ਜਿਹੜਾ ਪਿੱਛੇ ਕਰਾਊਡ ਆ ਉਸ ਕਰਾਊਡ ਦੇ ਵਿੱਚ ਮੈਨੂੰ ਖੜਾ ਕੀਤਾ ਹੋਇਆ।
ਉਹ ਕਾਹਦੇ ਲਈ? ਉਹ ਕਿਸ ਲਈ?
ਹੁਣ ਤੁਸੀਂ ਉਹਨਾਂ ਨੂੰ ਪੁੱਛੋ, ਉਹ ਭੁਲੇਖਾ ਪਾਉਣਾ ਚਾਹੁੰਦੇ ਆ ਵੀ ਹੋ ਸਕਦਾ ਕਿਤੇ ਲੋਕ ਭੁਲੇਖੇ ਦੇ ਵਿੱਚ ਬੈਂਸ ਦੀ ਛਾਇਆ ਦੇਖ ਕੇ ਸਾਨੂੰ ਵੋਟ ਪਾ ਜਾਣ। ਲੋਕ ਸਮਝਦੇ ਆ ਭਾਈ ਸਲੇਡਾ ਪਾਰਟੀ ਵਾਲਿਓ, ਤੁਹਾਡਾ ਝੂਠ ਤੇ ਤੂਫਾਨ ਤੁਲ ਚੁੱਕਿਆ, ਤੁਹਾਡੀ ਕਹਾਣੀ ਦਾ ਦੀ ਐਂਡ ਹੋ ਚੁੱਕਿਆ।
ਇਲੈਕਸ਼ਨ ਦੇ ਦੌਰ ਤੇ ਲਗਾਤਾਰ ਕੰਪੇਨ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ?
ਲੋਕਾਂ ਨੂੰ ਮੇਰਾ ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਜੈ ਸ਼੍ਰੀ ਰਾਮ। ਲੋਕਾਂ ਨੂੰ ਮੇਰੀ ਇਹੀ ਅਪੀਲ ਆ ਕਿ ਵੱਧ ਤੋਂ ਵੱਧ ਵੋਟ ਪਾ ਕੇ ਮੈਨੂੰ ਜਿਤਾਉਣ। ਅਤੇ ਅੱਜ ਹਾਂਜੀ, ਬੈਂਸ ਭਾਜੀ ਆਏ ਸੀਗੇ ਔਰ ਉਹਨਾਂ ਦੇ ਆਉਣ ਦੇ ਨਾਲ ਮੈਨੂੰ ਬਹੁਤ।
ਅੱਜ ਬੈਂਸ ਸਾਹਿਬ ਆਏ ਸੀਗੇ। ਹੂੰ।
ਕਿੰਨੇ ਨੰਬਰ ਵਾਰਡ ਤੋਂ ਖੜੇ ਹੋ ਜੀ?
Forty number one forty one.
ਤੇ ਜਿਹੜੇ ਤੁਹਾਡੇ ਨਾਲ ਚੱਲ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਲਾ- ਲੋਕ ਜਿਹੜੇ ਤੁਹਾਡੇ ਨਾਲ ਲਗਾਤਾਰ ਕੰਪੇਨਿੰਗ ਲਈ ਜਾ ਰਹੇ ਆ।
ਜੋ ਮੇਰੇ ਨਾਲ ਜਾ ਰਹੇ ਨੇ ਉਹਨਾਂ ਦਾ ਮੈਨੂੰ ਇੰਨਾ ਜ਼ਿਆਦਾ ਸਹਾਰਾ ਹੈ, ਉਹ ਮੇਰੀਆਂ ਬਾਹਾਂ ਨੇ।
ਹੂੰ।
ਹਾਂਜੀ, ਉਹਨਾਂ ਨੂੰ ਮੈਂ ਕਹਿਣਾ ਚਾਹੁੰਦੀ ਹਾਂ, ਹਮੇਸ਼ਾ ਮੇਰੇ ਨਾਲ ਰਹੋ ਅਤੇ ਔਰ ਮੈਨੂੰ ਜਿਤਾਓ। ਜਿਸ ਤਰ੍ਹਾਂ ਉਹ ਮੇਰਾ ਸਾਥ ਦੇ ਰਹੇ ਨੇ, ਇਸੇ ਤਰ੍ਹਾਂ ਮੈਂ ਉਹਨਾਂ ਦਾ ਹਮੇਸ਼ਾ ਸਾਥ ਦੇਵਾਂਗੀ।
ਵਾਰਡ 'ਚ ਵਿਚਰ ਰਹੇ ਹੋ, ਲੋਕ ਕਿਸ ਤਰ੍ਹਾਂ ਦੀਆਂ ਗੱਲਾਂ ਕਹਿ ਰਹੇ ਨੇ ਵੀ ਕੀ ਕੀ ਚੀਜ਼ਾਂ ਕਮੀ ਕਮੀ ਹੈ ਜਿਹੜੀ ਤੁਸੀਂ ਪੂਰੀ ਕਰਾ ਕਰਾਓਗੇ?
ਹਾਂਜੀ, ਸਭ ਤੋਂ ਪਹਿਲਾਂ ਤਾਂ ਲੋਕਾਂ ਨੂੰ ਜੀ ਦੇਖੋ, ਰੋਡ ਬਾਰੇ, ਗਲੀਆਂ ਦੀ ਬਹੁਤ ਪ੍ਰੋਬਲਮ ਆ ਰਹੀ ਆ ਔਰ ਪਾਣੀ ਦੀ ਬਹੁਤ ਪ੍ਰੋਬਲਮ ਆ ਅਤੇ ਦੂਜੀ ਪਲਾਂਟੇਸ਼ਨ ਔਰ ਪੋਲਿਊਸ਼ਨ ਬਹੁਤ ਆ ਏਰੀਏ ਦੇ ਵਿੱਚ।
ਜੀ। ਜੀ। ਜੀ।
ਉਹਨਾਂ ਸਾਰੀ ਜੋ ਵੀ ਉਹਨਾਂ ਦੀਆਂ ਕਮੀਆਂ ਨੇ, ਉਹਨਾਂ ਨੂੰ ਸਾਰਾ ਫੁੱਲਫਿਲ ਕੀਤਾ ਜਾਊਗਾ ਔਰ ਉਹਨਾਂ ਦੀਆਂ ਪਹਿਲ ਦੇ ਆਧਾਰ 'ਤੇ ਜੋ ਵੀ ਉਹ ਮੈਨੂੰ ਕਹਿ ਰਹੇ ਨੇ, ਪਹਿਲ ਦੇ ਆਧਾਰ 'ਤੇ ਕੰਮ ਕੀਤੇ ਜਾਣਗੇ ਜੀ ਉਹਨਾਂ ਦੇ।
ਮਹਿਲਾਵਾਂ ਨੇ ਮਹਿਲਾਵਾਂ ਨੂੰ ਵੀ ਕੁਝ ਕਰ ਰਹੇ ਹੋ?
ਮਹਿਲਾਵਾਂ ਨੂੰ ਲੈ ਕੇ ਕੀ?
ਮਹਿਲਾਵਾਂ, ਹਾਂਜੀ ਹਾਂਜੀ ਬਿਲਕੁਲ ਜੀ, ਮਹਿਲਾਵਾਂ ਨੂੰ ਦੀ ਸੁਰੱਖਿਆ ਲਈ ਨੂੰ ਯਕੀਨੀ ਬਣਾਇਆ ਜਾਊਗਾ ਜੀ। ਰੋਡ ਦੇ ਜੋ ਵੀ ਚੁਰਸਤੇ ਨੇ, ਉਹਨਾਂ ਦੇ ਉੱਪਰ ਸੀ ਸੀ ਟੀ ਵੀ ਕੈਮਰੇ ਲਗਾਏ ਜਾਣਗੇ।
ਠੀਕ ਹੈ।